ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ ਤੇ ਪੇਸ਼ ਨੇ ਹਰਿਆਣਾ ਦੀਆਂ ਵੱਡੀਆਂ ਖਬਰਾਂ। ਹਰਿਆਣਾ ਬੁਲੇਟਿਨ ਦੇ ਵਿੱਚ ਅੱਜ ਗੱਲ ਕਰਾਂਗੇ ਸੀਐਮ Nayab Saini ਜੋ ਅੱਜ ਪਟਿਆਲਾ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਭਗਵੰਤ ਮਾਨ ਸੀਐਮ ਪੰਜਾਬ ਦੇ ਉੱਤੇ ਵੀ ਹਮਲੇ ਕੀਤੇ ਜਾਂਦੇ ਨੇ, ਉਹਨਾਂ ਦੇ ਵੱਲੋਂ ਸ਼ਬਦੀ ਵਾਰ ਕੀਤੇ ਜਾਂਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬੀ ਦੇ ਵਿੱਚ ਵੀ ਭਾਸ਼ਣ ਦਿੱਤਾ। ਉਹਨਾਂ ਕਿਹਾ ਕਿ ਹਰਿਆਣਾ ਪਹਿਲੇ ਨੰਬਰ ਤੇ ਹੈ ਜੋ ਕੇਂਦਰ ਨੂੰ ਜੀਐਸਟੀ ਇਕੱਠੀ ਕਰਕੇ ਦਿੰਦਾ, ਵੱਡਾ ਵੱਡੀ ਮਾਤਰਾ ਦੇ ਵਿੱਚ ਟੈਕਸ ਇਕੱਠਾ ਕਰਕੇ ਦਿੰਦਾ। ਇਸ ਤੋਂ ਇਲਾਵਾ ਉਹਨਾਂ ਨੇ ਵੱਡੇ ਚਿਹਰਿਆਂ ਨੂੰ ਵੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬੀ 'ਚ ਭਾਸ਼ਣ ਦਿੱਤਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਦੀ ਵੀ ਸਰਕਾਰ ਬਣੇਗੀ, ਕਿਉਂਕਿ ਜੋ ਮੌਜੂਦਾ ਸਰਕਾਰ ਹੈ ਇਸ ਤੋਂ ਲੋਕਾਂ ਦਾ ਮੋਹ ਭੰਗ ਹੋ ਚੁੱਕਿਆ ਹੈ। ਤਾਂ ਕੀ ਕੁਝ ਕਿਹਾ ਸੀਐਮ Nayab Saini ਨੇ ਆਪਣੇ ਭਾਸ਼ਣ ਦੌਰਾਨ, ਇੱਕ ਵਾਰ ਆਓ ਤੁਹਾਨੂੰ ਸੁਣਾ ਦਿੰਦੇ ਹਾਂ।
बीच में साथियों, कई लोग इतना भी चर्चा करते ਸੀ कि अपना गुजारा कैसे करूं हरियाणा, ਇਹਦੇ ਪਾਸ तो इनकम ਦੇ ਵੀ ਸਾਧਨ ਨਹੀਂ ਹੈ। ਸਾਥੀਓ, ਮੁਝੇ ਆਪ ਸਭ ਦੇ ਵਿੱਚ ਗੱਲ ਕਹਿਣ ਲਈ ਬੜਾ ਫਕਰ ਵੀ ਮਹਿਸੂਸ ਹੋ ਰਿਹਾ ਹੈ ਕਿ ਅੱਜ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਇੱਕ ਭਰਾ ਦੂਜੇ ਭਰਾ ਤੇ ਅਲੱਗ ਹੋਇਆ ਸੀ। ਅੱਜ ਇਹਨਾਂ ਪਚਪਨ ਸਾਲਾਂ ਦੇ ਵਿੱਚ ਹਰਿਆਣਾ ਨੇ ਉਹ ਪਹਿਚਾਨ ਖੜੀ ਕਰਤੀ ਹੈ ਕਿ ਅੱਜ ਪੂਰੇ ਦੇਸ਼ ਦੇ ਵਿੱਚ ਚਾਹੇ ਜੀਐਸਟੀ ਦੀ ਕਲੈਕਸ਼ਨ ਦੀ ਗੱਲ ਹੋਵੇ ਔਰ ਚਾਹੇ ਇਨਕਮ ਟੈਕਸ ਦੇ ਵਿੱਚ ਹਿੱਸੇਦਾਰੀ ਹਰਿਆਣਾ ਦੀ ਗੱਲ ਹੋਵੇ, ਅੱਜ ਪੂਰੇ ਦੇਸ਼ ਦੇ ਵਿੱਚ ਹਰਿਆਣਾ ਨੰਬਰ ਇੱਕ ਤੇ ਹੈ, ਹਰਿਆਣਾ ਨੰਬਰ ਇੱਕ। ਸਾਥੀਓ, ਇਹ ਸਰਕਾਰ ਦੀ ਨੀਅਤ ਦੀ ਇਹ ਗੱਲ ਹੁੰਦੀ ਹੈ। ਸਾਡੀ ਸਰਕਾਰ ਨੇ ਪਿਛਲੇ ਗਿਆਰਾਂ ਵਰਸ਼ਾਂ ਤੇ ਜੋ ਹਰਿਆਣਾ ਦੀ ਜਨਤਾ ਦੇ ਵਾਅਦੇ ਕੀਤੇ ਨੇ, ਇੱਕ ਇੱਕ ਵਾਅਦੇ ਨੂੰ ਅਸੀਂ ਪੂਰਾ ਕਰਨ ਦਾ ਕੰਮ ਕੀਤਾ ਹੈ, ਇੱਕ ਇੱਕ ਵਾਅਦੇ ਨੂੰ। ਸਾਥੀਓ, ਮੈਂ ਆਪ ਲੋਕਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਕੁਝ ਲੋਕੀ ਬਾਹਰ ਤੇ ਆ ਕਰਕੇ ਉਹ ਇਸ ਪ੍ਰਕਾਰ ਦੀ ਗੱਲਾਂ ਕਰਦੇ ਆ, ਪੰਜਾਬ ਦੇ ਵਿੱਚ ਤੋਂ ਆ ਕਰਕੇ ਕਹਿੰਦੇ ਆ ਕਿ ਸਾਡਾ ਮੁੱਖ ਮੰਤਰੀ ਅਗਰ ਮੇਰੇ ਕਿਸਾਨ ਦੀ ਫਸਲ ਨੂੰ ਖਰਾਬਾ ਹੋਇਆ ਹੈ, ਉਹਦਾ ਵੀਹ ਹਜ਼ਾਰ ਰੁਪਏ ਦੇਣ ਦਾ ਕੰਮ ਕਰ ਰਿਹਾ ਹੈ।
और साथियों, अगर यहां से कुछ दूर चला जाए तो वहां जाकर ਕੇ ਗੱਲਾਂ ਬੋਲਦੇ ਆ ਕਿ ਸਾਡਾ ਮੁੱਖ ਮੰਤਰੀ ਪੰਜਾਹ ਹਜ਼ਾਰ ਰੁਪਏ ਦੇਣ ਦੇ ਕੰਮ ਕਰ ਰਿਹਾ ਹੈ। ਸਾਥੀਓ, ਇਨ ਗੱਲਾਂ ਨੂੰ ਸਮਝਣਾ, ਇਹ ਕਰਨਾ ਕੀ ਚਾਹੁੰਦਾ ਹੈ, ਇਹ ਕਹਿਣਾ ਕੀ ਚਾਹੁੰਦੇ ਆ। ਸਾਥੀਓ, ਇਹ ਸਾਡੀ ਸਰਕਾਰ ਹੈ ਹਰਿਆਣਾ ਦੇ ਵਿੱਚ। ਇਹ ਤਾਂ ਪੜੋਸੀ ਇੱਕ ਡੌਲ ਹੀ ਹੈ ਸਾਡੇ ਖੇਤਾਂ ਦੀ। ਸਾਡੇ ਖੇਤਾਂ ਦੀ ਡੌਲ ਤੇ ਅੱਗੇ ਇੱਧਰ ਹਰਿਆਣਾ, ਇੱਧਰ ਪੰਜਾਬ ਹੈ। ਸਾਡੇ ਪੰਜਾਬ ਤੇ ਹਰਿਆਣਾ ਦੇ ਕਿਸਾਨ ਆਪਸ ਵਿੱਚ ਮਿਲ ਬੈਠਦੇ ਵੀ ਆ, ਗੱਲਾਂ ਵੀ ਕਰਦੇ ਆ, ਪਰੰਤੂ ਹਰਿਆਣਾ ਦੇਸ਼ ਦਾ ਪਹਿਲਾ ਉਹ ਸੂਬਾ ਹੈ ਜਿਹੜਾ ਆਪਣੇ ਕਿਸਾਨ ਦੀ ਫਸਲ ਚੌਵੀ ਫਸਲਾਂ ਨੂੰ ਐਮਐਸਪੀ ਤੇ ਖਰੀਦਣ ਦਾ ਕੰਮ ਕਰਦਾ ਹੈ। ਸਾਥੀਓ, ਹਰਿਆਣਾ ਉਹ ਸੂਬਾ ਹੈ ਕਿ ਮੇਰਾ ਹਰਿਆਣਾ ਦਾ ਕਿਸਾਨ ਅਗਰ ਮੰਡੀ ਦੇ ਵਿੱਚ ਆਪਣੀ ਫਸਲ ਲੈ ਕਰਕੇ ਜਾਂਦਾ ਹੈ, ਅੜਤਾਲੀ ਘੰਟਿਆਂ ਵਿੱਚ ਉਹਦੇ ਖਾਤੇ ਵਿੱਚ ਪੈਸਾ ਪਹੁੰਚ ਜਾਂਦਾ ਹੈ। ਅਗਰ ਅੜਤਾਲੀ ਘੰਟਿਆਂ ਵਿੱਚ ਪੈਸਾ ਨਹੀਂ ਪਹੁੰਚਦਾ ਤਾਂ ਵਿਆਜ ਲਗਾ ਕਰਕੇ ਹਰਿਆਣਾ ਸਰਕਾਰ ਉਹਦੇ ਖਾਤੇ ਵਿੱਚ ਪਹੁੰਚਾਉਣ ਦਾ ਕੰਮ ਕਰਦੀ ਹੈ, ਸੁਵਿਧਾ ਵਿਆਜ ਸਹਿਤ ਪਹੁੰਚਾਉਣ ਦਾ ਕੰਮ ਕਰਦੀ ਹੈ। ਸਾਥੀਓ, ਅਗਰ ਮੇਰੇ ਕਿਸਾਨ ਦੀ ਪ੍ਰਾਕ੍ਰਿਤਿਕ ਆਪਦਾ ਨੂੰ ਲੈ ਕਰਕੇ ਅਗਰ ਫਸਲ ਦਾ ਖਰਾਬਾ ਹੁੰਦਾ ਹੈ ਤਾਂ ਸਾਡੀ ਸਰਕਾਰ ਉਹਦੇ ਖਾਤੇ ਵਿੱਚ ਉਹਦਾ ਮੁਆਵਜ਼ਾ ਪਹੁੰਚਾਉਣ ਦਾ ਕੰਮ ਕਰਦੀ ਹੈ। ਮੈਂ ਆਪ ਲੋਕਾਂ ਨੂੰ ਇਹ ਵੀ ਜਾਣਕਾਰੀ ਦੇਣਾ ਚਾਹੁੰਦਾ, ਪਿਛਲੇ ਗਿਆਰਾਂ ਸਾਲਾਂ ਦੇ ਔਰ ਅਗਰ ਹਮ ਉਸ ਤੇ ਪਿਛਲੇ ਦਸ ਸਾਲਾਂ ਦੀ ਗੱਲ ਕਰੇ, ਕਾਂਗਰਸ ਦੀ ਸਰਕਾਰ ਸੀ ਦੋ ਹਜ਼ਾਰ ਚਾਰ ਤੋਂ ਲੈ ਕਰਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਹਰਿਆਣਾ ਵਿੱਚ ਕਾਂਗਰਸ ਦੀ ਸਰਕਾਰ ਸੀ। ਅਗਰ ਹਰਿਆਣਾ ਦੇ ਕਿਸਾਨ ਦੀ ਫਸਲ ਦਾ ਖਰਾਬਾ ਹੁੰਦਾ ਸੀ ਤੁਹਾਨੂੰ ਖਰਾਬੇ ਦੇ ਰੂਪ ਦੇ ਵਿੱਚ ਦੋ ਰੁਪਏ, ਚਾਰ ਰੁਪਏ, ਪੰਜ ਰੁਪਏ ਦਾ ਚੈੱਕ ਦੇਣ ਦਾ ਕੰਮ ਉਹ ਵਿੱਚ ਮੇਂ।
ਤਾਂ ਦੱਸ ਦਈਏ ਕਿ ਅੱਜ ਇਸ ਭਾਸ਼ਣ ਦੇਣ ਤੋਂ ਪਹਿਲਾਂ ਸੀਐਮ Nayab Saini ਦੇ ਵੱਲੋਂ ਸਤਪਾਲ ਸਿੰਘ ਪੁਨੀਆ ਨੂੰ ਆਮ ਬੀਜੇਪੀ ਦੇ ਵਿੱਚ ਸ਼ਾਮਲ ਕੀਤਾ ਗਿਆ, ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਤੇ ਅੱਜ ਉਹਨਾਂ ਨੇ ਸੀਐਮ ਭਗਵੰਤ ਮਾਨ ਦੇ ਉੱਤੇ ਵੀ, ਪੰਜਾਬ ਸੀਐਮ ਦੇ ਉੱਤੇ ਵੀ ਕਈ ਸ਼ਬਦੀ ਵਾਰ ਕੀਤੇ। ਉਹਨਾਂ ਨੇ ਕਿਹਾ ਕਿ ਗਿਆਰਾਂ ਸੌ ਰੁਪਏ ਦੇਣ ਦਾ ਸੀਐਮ ਮਾਨ ਨੇ ਵਾਅਦਾ ਕੀਤਾ ਸੀ ਸਰਕਾਰ ਬਣਨ ਤੋਂ ਪਹਿਲਾਂ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਕਿਸਾਨਾਂ ਦੇ ਨਾਲ ਵਾਅਦੇ ਕਰਨ ਤੋਂ ਬਾਅਦ ਸੀਐਮ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਮੁਕਰ ਰਹੀ ਹੈ। ਉਹਨਾਂ ਨੇ ਕਈ ਵਾਅਦੇ ਕੀਤੇ ਤੇ ਕਈ ਵਾਅਦਾ ਖਿਲਾਫੀਆਂ ਕੀਤੀਆਂ ਤੇ ਉਸ ਤੋਂ ਬਾਅਦ ਇਹ ਵੀ ਦੱਸਿਆ ਕਿ ਸਾਡੀ ਸਰਕਾਰ ਜਿਹੜੀ ਹੈ ਉਹ ਹਰਿਆਣਾ ਦੇ ਵਿੱਚ ਕਿਸਾਨਾਂ ਨੂੰ ਪੂਰੇ ਚੌਵੀ ਫਸਲਾਂ ਤੇ ਐਮਐਸਪੀ ਦਿੰਦੀ ਹੈ, ਐਮਐਸਪੀ ਤੇ ਪੂਰੀ ਫਸਲ ਚੱਕੀ ਜਾਂਦੀ ਹੈ, ਕਿਸਾਨਾਂ ਦੇ ਖਾਤੇ ਦੇ ਵਿੱਚ ਅੜਤਾਲੀ ਘੰਟਿਆਂ ਦੇ ਵਿੱਚ ਜਿਹੜੀ ਹੈ ਉਹ ਰਕਮ ਆ ਜਾਂਦੀ ਹੈ। ਤਾਂ ਇਸ ਤੋਂ ਇਲਾਵਾ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕੀ ਸ਼ਬਦੀ ਵਾਰ ਕੀਤੇ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਤੱਕ ਗਿਆ। ਚਲੋ।
ਬਾਹਰ ਆਰਾਮ ਨਾਲ ਕਰ ਲਓ।
हमारा मुख्यमंत्री हर एक की सोच रखा है, पीछे
ਚਲਿਏ।
ਸੈਣੀ ਸਾਹਿਬ, ਅੱਜ ਪਟਿਆਲਾ ਵਿੱਚ ਪਹੁੰਚੋ, ਜੁਆਇਨ ਵੀ ਕੀਤਾ ਆਪਣੀ ਨੇ, ਕੀ ਕਰਨਾ?
रह गया।
ਦੇਖੀਏ, ਸਭ ਤੋਂ ਪਹਿਲਾਂ ਤਾਂ ਮੈਂ ਸਤਪਾਲ ਪੂਨੀਆ ਜੀ ਨੂੰ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਆਪਣੇ ਪੂਰੇ ਸਾਥੀਆਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਹੈ। ਹਜ਼ਾਰਾਂ ਸਾਥੀਆਂ ਦੇ ਨਾਲ ਉਹਨਾਂ ਨੇ ਜੁਆਇਨ ਕੀਤਾ ਹੈ ਔਰ ਮੈਂ ਤਾਂ ਇਸ ਜੁਆਇਨਿੰਗ ਦੇ ਵਿੱਚ ਅੱਜ ਚਾय ਪੀਣੇ ਆਇਆ ਸੀ। ਮੈਨੂੰ ਨਹੀਂ ਪਤਾ ਕਿ ਇੰਨਾ ਬੜਾ ਕਾਰਜਕ੍ਰਮ ਸਤਪਾਲ ਜੀ ਨੇ ਯਹਾਂ ਕੀਤਾ ਹੋਇਆ ਹੈ। ਅ, ਮੈਂ ਇਹਨਾਂ ਦਾ ਔਰ ਇਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਵਧਾਈ ਇਹਨਾਂ ਨੂੰ ਦਿੰਦਾ ਹੈ। ਸਾਥੀਓ, ਆਉਣ ਵਾਲਾ ਸਮਾਂ, ਕਿਉਂਕਿ ਲੋਕੀ ਕੰਮ ਚਾਹੁੰਦੇ ਆ ਔਰ ਪੰਜਾਬ ਦੇ ਵਿੱਚ ਜਿਹੜੀ ਵੀ ਸਰਕਾਰ ਰਹੀ ਹੈ, ਉਹਨਾਂ ਨੇ ਲੋਕਾਂ ਨੂੰ ਸਜਬ ਸਜਾ ਬਾਗ ਤੋਂ ਦਿਖਾਉਣ ਦਾ ਕੰਮ ਕੀਤਾ ਹੈ, ਪਰੰਤੂ ਉਹਨਾਂ ਦਾ ਬੜਾ ਸ਼ੋਸ਼ਣ ਕੀਤਾ ਹੈ। ਉਹਨਾਂ ਤੇ ਵੋਟ ਲੈ ਕਰਕੇ ਉਹਨਾਂ ਦੇ ਨਾਲ ਧੋਖਾ ਕੀਤਾ ਹੈ। ਪੰਜਾਬ ਦੀ ਜੋ ਅੱਜ ਇੰਨੀ ਸਥਿਤੀ ਖਰਾਬ ਹੋਈ ਹੈ, ਉਸ ਦੇ ਵਿੱਚ ਕਾਂਗਰਸ ਔਰ ਉਸ ਤੇ ਵੱਡਾ ਆਮ ਆਦਮੀ ਦਾ ਹੱਥ ਹੈ, ਕਿਉਂਕਿ ਪੰਜਾਬ ਦੇ ਵਿੱਚ युवा को रोजगार नहीं है, इंडस्ट्रियलिस्ट के अंदर भय है, किस प्रकार से गैंगस्टर ਇੱਥੇ ਵੜ ਗਿਆ ਹੈ, ਲੋਕੀ ਘਰ ਤੇ ਬਾਹਰ ਨਿਕਲਣੇ में ਉਹਨਾਂ ਨੂੰ ਡਰ ਲੱਗਦਾ ਹੈ। ਆਪ ਲੋਕਾਂ ਦੇ ਸਾਹਮਣੇ ਕੀ ਹਾਲ ਪੰਜਾਬ ਦਾ ਬਣਾ ਦਿੱਤਾ ਹੈ, ਪੰਜਾਬ ਨਸ਼ਿਆਂ ਦੇ ਵਿੱਚ ਡੁਬੋ ਦਿੱਤਾ ਹੈ। ਔਰ ਬੜੀ ਬੜੀ ਬਾਤਾਂ ਕੀਤੀਆਂ ਨੇ, ਗੱਲਾਂ ਕੀਤੀਆਂ ਨੇ, ਬੜੀ ਬੜੀ ਗੱਲਾਂ ਕੀਤੀਆਂ ਨੇ ਕਿ ਅਸੀਂ ਆਵਾਂਗੇ, ਅਸੀਂ ਯੁਵਾ ਨੂੰ ਰੋਜ਼ਗਾਰ ਦੇਵਾਂਗੇ, ਅਸੀਂ ਇਹਨੂੰ ਹੱਸਦਾ ਪੰਜਾਬ ਬਣਾਵਾਂਗੇ, ਨਸ਼ਿਆਂ ਤੇ ਮੁਕਤ ਪੰਜਾਬ ਬਣਾਵਾਂਗੇ। ਕਿੰਨੀਆਂ ਗੱਲਾਂ ਐਸੀ ਐਸੀਆਂ ਕੀਤੀਆਂ ਨੇ, ਪਰੰਤੂ ਜਿਹੜੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਮਹਿਲਾਵਾਂ ਦੇ ਨਾਲ ਵਾਅਦਾ ਕੀਤਾ ਸੀ ਔਰ ਕਿਸਾਨਾਂ ਦੇ ਨਾਲ ਜੋ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ।
ਜਿਹੜੇ ਐਸੇ ਕੰਮ ਨੇ ਜਿਹੜੇ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਨੇ, ਉਹਨਾਂ ਦਾ ਵਿਰੋਧ ਕਰਨ ਦਾ ਕੰਮ ਜ਼ਰੂਰੀ ਹੈ ਕਰਦੇ ਆ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ। ਉਹਨਾਂ ਯੋਜਨਾਵਾਂ ਨੂੰ ਧਰਾਤਲ ਤੋਂ ਉਤਾਰਨ ਦਾ ਕੰਮ ਨਹੀਂ ਕਰਦੇ ਕਿ ਮਹਿਲਾਵਾਂ ਨੂੰ। ਸਾਡੀ ਸਰਕਾਰ ਵੀ ਤਾਂ ਹੈ, ਨਰਿੰਦਰ ਮੋਦੀ ਜੀ ਦੇ ਨੇਤਰਤਵ ਮੇਂ ਸਾਡੀ ਸਰਕਾਰ ਹਰਿਆਣਾ ਦੇ ਵਿੱਚ ਮਹਿਲਾਵਾਂ ਨੂੰ ਇੱਕੀ ਸੌ ਰੁਪਏ ਦੇਣ ਦਾ ਕੰਮ ਕਰ ਰਹੀ ਹੈ। ਇੱਥੇ ਯਹਾਂ ਮਹਿਲਾਵਾਂ ਤੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਊਗੀ, ਗਿਆਰਾਂ ਸੌ ਰੁਪਏ ਦੇਣ ਦਾ ਕੰਮ ਕਰੂਗੀ। ਅਰੇ ਪੰਜ ਸਾਲ ਨਿਕਲ ਗਏ ਨੇ, ਪੰਜਾਂ ਸਾਲਾਂ ਦੇ ਵਿੱਚ ਅੱਜ ਵੀ ਗਿਆਰਾਂ ਸੌ ਰੁਪਏ ਦੇਣ ਦਾ ਕੰਮ ਨਹੀਂ ਕੀਤਾ। ਔਰ ਯਹਾਂ ਦੀ ਸਰਕਾਰ ਨੇ ਇਹ ਵਾਅਦਾ ਵੀ ਕੀਤਾ ਸੀ ਕਿ ਬਜ਼ੁਰਗਾਂ ਨੂੰ ਅਸੀਂ ਪੱਚੀ ਸੌ ਰੁਪਏ ਦੇਣ ਦਾ ਕੰਮ ਕਰਾਂਗੇ, ਉਹ ਦੇਣ ਦਾ ਕੰਮ ਨਹੀਂ ਕੀਤਾ। ਕਿਸਾਨਾਂ ਦੀ ਫਸਲਾਂ ਨੂੰ ਐਮਐਸਪੀ ਪਰ ਖਰੀਦਣ ਦਾ ਕੰਮ ਕਰਾਂਗੇ। ਮੈਂ ਤਾਂ ਕਿਹਾ ਸੀ, ਦੋ ਫਸਲਾਂ ਤਾਂ ਕੇਂਦਰ ਸਰਕਾਰ ਖਰੀਦ ਰਹੀ ਹੈ, ਝੋਨੇ ਦੀ ਔਰ ਕਣਕ ਦੀ, ਇਹ ਤਾਂ ਕੇਂਦਰ ਸਰਕਾਰ ਖਰੀਦ ਰਹੀ ਹੈ। ਹਮਾਰੇ ਸਤਪਾਲ ਪੂਨੀਆ ਜੀ, ਇਹ ਇਹਨਾਂ ਦੀ ਆੜਤ ਦੀ ਦੁਕਾਨ ਵੀ ਹੈ, ਇਹ ਵੱਡੇ ਕਿਸਾਨ ਵੀ ਹੈ, ਕਿਸਾਨ ਵੀ ਹੈ ਤਾਂ ਆੜਤੀ ਵੀ, ਇਹਨਾਂ ਨੂੰ ਮਾਨ ਮਾਲੂਮ ਹੈ, ਪਰੰਤੂ ਵਾਅਦੇ ਵਾਅਦੇ ਕੀਤੇ, ਕੀਤਾ ਕੁਛ ਨਹੀਂ ਹੈ। ਅੱਜ ਪੰਜਾਬ ਦੀ ਜਨਤਾ ਇਹਨਾਂ ਦੇ ਉਸ ਚਿਹਰੇ ਨੂੰ ਜਾਣ ਚੁੱਕੀ ਹੈ ਜਿਸ ਚਿਹਰੇ ਦੇ ਵਿੱਚ ਭ੍ਰਸ਼ਟਾਚਾਰ ਛਿਪਿਆ ਹੋਇਆ ਹੈ।
ਪੰਜਾਬ ਦੇ ਸਰ, ਬਾਈ ਤਰੀਕ ਨੂੰ ਅਮਿਤ ਸ਼ਾਹ ਜੀ ਮੋਗੇ ਆ ਰਹੇ, ਕੀ ਉਮੀਦ ਹੈ ਪੰਜਾਬ?
ਦੇਖੀਏ, ਪੰਜਾਬ ਦੇ ਲੋਕਾਂ ਨੇ ਅੱਜ ਮਨ ਬਣਾ ਲਈ ਲਿੱਤਾ ਹੈ ਕਿ ਅਸੀਂ ਨਰਿੰਦਰ ਮੋਦੀ ਜੀ ਦੇ ਨਾਲ ਚੱਲਾਂਗੇ ਔਰ ਨਰਿੰਦਰ ਮੋਦੀ ਜੀ ਹੈ ਜੋ ਪੰਜਾਬ ਨੂੰ ਅੱਗੇ ਲੈ ਜਾਣ ਦਾ ਕੰਮ ਕਰ ਸਕਦਾ ਹੈ। ਮੋਦੀ ਜੀ ਕਿੰਨਾ ਪਿਆਰ ਪੰਜਾਬ ਨੂੰ ਕਰਦੇ ਆ, ਉਹਦਾ ਉਦਾਹਰਣ ਇਹ ਹੈ ਕਿ ਮੇਰੇ ਪੰਜਾਬ ਦੇ ਵਿੱਚ ਬਾੜ੍ਹ ਆਈ ਸੀ, ਪ੍ਰਾਕ੍ਰਿਤਿਕ ਆਪਦਾ ਆਈ ਸੀ, ਆਦਰਨੀय ਮੋਦੀ ਜੀ ਤੁਰੰਤ ਪੰਜਾਬ ਦੇ ਕਿਸਾਨਾਂ ਨੂੰ ਮਿਲਣ ਲਈ ਆਏ। ਸਾਡੀ ਕੇਂਦਰ ਸਰਕਾਰ ਦੇ ਸਾਰੇ ਮੰਤਰੀ ਪੰਜਾਬ ਦੇ ਵਿੱਚ ਆਏ, ਉਹਨਾਂ ਨੇ ਆ ਕਰਕੇ ਇਸ ਪ੍ਰਾਕ੍ਰਿਤਿਕ ਆਪਦਾ ਮੇਂ ਲੋਕਾਂ ਦੇ ਨਾਲ ਖੜੇ ਹੋਣ ਦਾ ਕੰਮ ਕੀਤਾ ਔਰ ਪ੍ਰਧਾਨ ਮੰਤਰੀ ਜੀ ਨੇ ਸੋਲਾਂ ਸੌ ਕਰੋੜ ਰੁਪਇਆ ਕਿਸਾਨਾਂ ਦੇ ਮੁਆਵਜ਼ੇ ਲਈ ਦੇਣ ਦਾ ਕੰਮ ਕੀਤਾ। ਇਹ ਗੱਲਾਂ ਕਰ ਰਹੇ ਆ, ਇਹਨਾਂ ਦੀ ਤਾਂ ਵੀਡੀਓ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਇਹ ਗੱਲਾਂ ਕਰ ਰਹੇ ਸੀ ਸਾਨੂੰ ਜ਼ਰੂਰਤ ਨਹੀਂ ਹੈ ਕੇਂਦਰ ਤੇ ਪੈਸਾ ਲੈਣ ਦੀ। ਇਹਨਾਂ ਨੇ ਗੱਲਾਂ ਕਹੀ ਸੀ, ਸਾਡੇ ਪਾਸ ਤਾਂ ਇੰਨਾ ਪੈਸਾ ਪੜਿਆ ਸੀ। ਬਈ ਪੈਸਾ ਪੜਿਆ ਸੀ, ਫਿਰ ਦੇਣ ਮੇਂ क्या ਦਿੱਕਤ ਆ ਰਹੀ ਹੈ? ਆਪ ਦੋ ਨਾ। ਪ੍ਰਧਾਨ ਮੰਤਰੀ ਜੀ ਜੋ ਪੈਸਾ ਦੇ ਕਰਕੇ ਗਏ, ਵਹੀ ਦੇਣ ਦਾ ਕੰਮ ਕਰੋ। ਫਿਰ ਇੱਕ ਗੱਲ ਯਹਾਂ ਤਾਂ ਬੋਲਦੇ ਆ, ਪੰਜਾਬ ਦੇ ਵਿੱਚ ਸਾਡੀ ਸਰਕਾਰ ਵੀਹ ਹਜ਼ਾਰ ਰੁਪਏ ਖਰਾਬੇ ਦਾ ਦੇਣ ਦਾ ਕੰਮ ਕਰ ਰਹੀ ਹੈ। ਕੇਜਰੀਵਾਲ ਜਾ ਕਰਕੇ ਬੋਲਦਾ ਹੈ ਕਿ ਸਾਡੀ ਸਰਕਾਰ ਨੇ ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਕੰਮ ਕੀਤਾ।
ਕਿ ਭਾਈ ਤੂੰ ਝੂਠ ਕਿਉਂ ਬੋਲਦੇ ਹੋ?
ਸਰ ਨਾਇਬ ਸਿੰਘ ਸਰ ਸਰ Nayab Singh Saini ਦੀ ਭੂਮਿਕਾ ਪੰਜਾਬ ਦੇ ਵਿੱਚ ਬਹੁਤ ਵੇਖੀ ਜਾ ਰਹੀ ਹੈ।
ਸਾਹਿਬ,
ਬਾਈ ਤਰੀਕ ਨੂੰ ਜਦੋਂ ਵੱਡੀ ਰੈਲੀ ਹੋਣੀ ਹੈ ਤਾਂ ਕੀ ਨਾਇਬ ਸਿੰਘ ਸੈਣੀ ਪੰਜਾਬ ਦੇ ਕਈ ਲੀਡਰਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾ ਸਕਦੇ ਨੇ ਜਾਂ ਉਸ ਸਟੇਜ ਤੇ ਲੈ ਕੇ ਜਾ ਰਹੇ ਨੇ?
ਨਹੀਂ, ਅੱਜ ਦੇਖੀਏ, ਅ, ਸਤਪਾਲ ਪੂਨੀਆ ਜੀ ਨੇ ਅੱਜ ਪੂਰੇ ਸਾਥੀਆਂ ਦੇ ਨਾਲ, ਸਾਡੇ ਬੜੇ ਮਜ਼ਬੂਤ ਆਦਮੀ ਨੇ ਜਿਨ੍ਹਾਂ ਨੇ ਅੱਜ ਜੁਆਇਨ ਕੀਤੀ ਹੈ। ਅੱਜ ਹਜ਼ਾਰਾਂ ਲੋਕਾਂ ਦੇ ਨਾਲ ਇਹਨਾਂ ਨੇ ਯਹਾਂ ਜੁਆਇਨ ਕੀਤਾ ਹੈ ਔਰ ਔਰ ਵੀ ਵੱਡੇ ਬਹੁਤ ਸਾਰੇ ਲੋਕੀ ਅੱਜ ਭਾਰਤੀ ਜਨਤਾ ਪਾਰਟੀ ਹਾਂ ਹਾਂ, ਬਿਲਕੁਲ।
ਸੰਪਰਕ 'ਚ ਹੈ? ਕਿਹੜੇ ਕਿਹੜੇ?
ਉਹ ਸਮੇਂ ਸਮੇਂ ਤੇ।
ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵਿਦਿਆਰਥੀਆਂ ਦੇ ਨਾਲ ਪ੍ਰੀਖਿਆ ਪੇ ਚਰਚਾ ਕੀਤੀ ਗਈ ਤੇ ਇਸ ਮੌਕੇ ਕੈਥਲ ਸੀਐਮ Nayab Saini ਪਹੁੰਚਦੇ ਨੇ। ਉੱਥੇ ਵਿਦਿਆਰਥੀਆਂ ਦੇ ਨਾਲ ਉਹਨਾਂ ਵੱਲੋਂ ਬੈਠ ਕੇ ਪ੍ਰੀਖਿਆ ਪੇ ਚਰਚਾ ਪ੍ਰੋਗਰਾਮ ਦੇਖਿਆ ਜਾਂਦਾ ਹੈ, ਸੁਣਿਆ ਜਾਂਦਾ ਹੈ। ਤਾਂ ਉਹਨਾਂ ਦੇ ਵੱਲੋਂ ਉਸ ਤੋਂ ਬਾਅਦ ਪ੍ਰੋਗਰਾਮ ਤੋਂ ਬਾਅਦ ਵਿਦਿਆਰਥੀਆਂ ਨੂੰ ਵੀ ਸੰਬੋਧਨ ਕੀਤਾ ਜਾਂਦਾ, ਪ੍ਰੀਖਿਆ ਤੇ ਸਫਲਤਾ ਦੀ ਗੱਲ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਕਿ ਦੱਸਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਪ੍ਰੀਖਿਆ ਤੇ ਸਫਲਤਾ ਪਾ ਸਕਦੇ ਹਾਂ, ਮਾਨਸਿਕ ਤੌਰ ਤੇ ਕਿਵੇਂ ਮਜ਼ਬੂਤ ਰਹਿਣਾ। ਵਿਦਿਆਰਥੀਆਂ ਨੂੰ ਪ੍ਰੀਖਿਆ 'ਚ ਸਫਲਤਾ ਪਾਉਣ ਦੇ ਸੂਤਰ ਦੱਸੇ ਗਏ ਨੇ ਸੀਐਮ Nayab Saini ਦੇ ਵੱਲੋਂ। ਕੀ ਕੁਝ ਵਿਦਿਆਰਥੀਆਂ ਨੂੰ ਉਹਨਾਂ ਵੱਲੋਂ ਸੁਨੇਹਾ ਦਿੱਤਾ ਗਿਆ, ਇੱਕ ਵਾਰ ਆਓ ਤੁਹਾਨੂੰ ਸੁਣਾ ਦਿੰਨੇ ਹਾਂ।
प्रधानमंत्री जी बच्चों से परीक्षा पे चर्चा करते हैं, ठीक परीक्षा से पहले उनसे बात करते हैं और उनके जो शंकाएं हैं, जो उनके कुछ सवाल हैं, उनके बारे में वो पूछते भी हैं, उत्तर भी देते हैं। आप लोगों ने जैसा देखा है, आज इस कार्यक्रम में हमारे कैबिनेट मंत्री कृष्ण बेदी जी, जिला की हमारी अध्यक्षा श्रीमती ज्योति सैनी जी, हमारे पूर्व मंत्री श्रीमती कमलेश ढांडा जी, पूर्व विधायक लीलाराम गुर्जर जी, पूर्व में जिलाध्यक्ष अशोक गुर्जर जी, हमारे जिला परिषद के चेयरमैन करमबीर कौल जी, चेयरपर्सन नगर परिषद कैथल श्रीमती सुरभि गर्ग जी, हमारी उपायुक्त महोदय अपराजिता जी और पुलिस अधीक्षक महोदय उपासना जी और उपस्थित सभी प्यारे बच्चों, हम सब ने आज इस परीक्षा पे चर्चा इसमें भाग लिया है। मैं सभी बच्चों से ये भी कहना चाहता हूं, सभी अभिभावकगण भी उपस्थित हैं, कि आज परीक्षा पे चर्चा ये केवल अंकों की बात नहीं है। प्रधानमंत्री जी लगातार इसको लेकर के बच्चों से बात करते हैं।
आज यह परीक्षा पे चर्चा आपके मन, आत्मविश्वास और सपनों की चर्चा है। ये प्रधानमंत्री जी हर वर्ष इसको करते हैं। हमें ये याद रखना चाहिए कि परीक्षा तुम्हारी पहचान नहीं है। आपकी जो पहचान है वो तुम्हारा प्रयास है, आपकी मेहनत है, आपकी सोच है, आपका साहस है, ये आपकी पहचान है। क्योंकि परीक्षा में कई बार अंक भी कम आ जाते हैं, उससे नहीं घबराना चाहिए और हमें निरंतर मेहनत और प्रयास करना चाहिए। मैं बच्चों से कहना चाहता हूं कि जब भी आपकी किताब आप खोलते हैं, जब भी आप पढ़ते हैं, तो उस किताब में सवाल नहीं खुलते। हमें इस बात को समझना चाहिए, उस किताब में आपका भविष्य आपके पन्नों पर मुस्कुराता है। हमें उस बात को ध्यान में रखना चाहिए कि आने वाले समय में हमारा विजन क्या है, हमारी सोच क्या है। और अगर कोई डर भी लगे भी मेरी परीक्षा है, तो डर लगे तो अपने दिल को पूछना चाहिए, अपने आप को पूछना चाहिए। अगर जवाब हाँ में मिलता है, जब अपने आप को पूछेंगे तो समझ लेना आप पहले ही उस परीक्षा को पास कर चुके हैं। आपने इस बात को अपने आप पूछना चाहिए, परीक्षा से कभी डरना नहीं चाहिए। आदरणीय प्रधानमंत्री जी ने उसके ऊपर बात रखी है और कई बच्चों ने सवाल भी किए हैं, उन सवालों के जवाब भी आदरणीय प्रधानमंत्री जी ने दिया है। और प्रधानमंत्री जी ने जब कंक्लूड कर रहे थे तो उन्होंने ये भी पूछा है कि ये भारत दो हज़ार सैंतालीस ये विकसित राष्ट्र बने, उसको लेकर के आदरणीय प्रधानमंत्री जी ने ये बच्चों से चर्चा की है और आपसे पूछा भी है। आपने देखा भी है कि प्रधानमंत्री जी जब बच्चों से बात कर रहे थे तो आपकी एज क्या होगी उस समय, उसके बारे में भी पूछा है। ये जो हमारे बच्चे हैं, आज आप उस विकसित भारत का एक मजबूत स्तंभ होंगे। आपके ही वो प्रयास, और प्रधानमंत्री जी ने ये भी कहा है कि जो पेड़ लगता है, जब उसके फल आते हैं, उस फल को खाने का समय वो आपके पास होगा। तो हमें और मेहनत की जरूरत है और मेहनत हमें करनी चाहिए। आज प्रधानमंत्री जी ने कई विषयों पर आप देश भर के बच्चों से बातचीत किया है। मैं आप सबको आने वाली परीक्षाओं की मैं शुभकामनाएं भी देता हूं। आप अपने जीवन में निरंतर आगे बढ़ें, ऊंचाई को छुएं और विकसित भारत में आपकी महत्वपूर्ण भूमिका हो। और आने वाले समय में उन्होंने जो कहा है, चाहे स्वच्छता की बात हो, स्वच्छता के अंदर भी जब हम विकसित राष्ट्र की बात करते हैं तो इसके बहुत सारे पैरामीटर्स हैं, जो पैरामीटर्स के ऊपर हर व्यक्ति को उसके ऊपर खरा उतरने की आवश्यकता है। मैं आप सबको आज इस अवसर के ऊपर बहुत बहुत बधाई देता हूं, शुभकामनाएं देता हूं और इन्हीं शब्दों के साथ जय हिंद, जय भारत, जय भारत।